ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਇਹਨਾਂ ਸ਼ਬਦਾਂ ਦੀ ਆਰੰਭਤਾ ਸਤਿਗੁਰਾਂ ਨੇ ਮੰਗਲ ਤੋਂ ਕੀਤੀ ਹੈ। ਉਂਝ ਵੈਸੇ ਆਪ ਸਾਧ ਸੰਗਤ ਨੂੰ ਇਹ ਪਤਾ ਹੈ, ਇੱਕ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਰੂਪ ਸ੍ਰੀ ਅੰਮ੍ਰਿਤਸਰ ਰਾਮਸਰ ਦੇ ਕਿਨਾਰੇ ਭਾਈ ਗੁਰਦਾਸ ਸਾਹਿਬ ਜੀ ਤੋਂ ਗੁਰੂ ਅਰਜਨ ਦੇਵ ਜੀ ਨੇ ਲਿਖਾਇਆ ਹੈ। ਕਲਮ ਸ਼ਾਹੀ ਦੀ ਸੇਵਾ ਭਾਈ ਬੰਨੋ ਸਾਹਿਬ ਜੀ ਨੇ ਕੀਤੀ ਹੈ। ਔਰ ਸਾਡੀ ਤਵਾਰੀਖ ਕਹਿੰਦੀ ਹੈ ਕਿ ਭਾਈ ਬੰਨੋ ਨੇ ਹੀ ਹਜ਼ੂਰ ਨੇ ਜਿਲਤ ਵਧਾਉਣ ਵਾਸਤੇ ਇਹਨੂੰ ਭੇਜਿਆ ਸੀ। ਉਹਨੇ ਰਸਤੇ ਵਿੱਚ ਉਤਾਰੇ ਵੀ ਕਰਾਏ। ਉਂਝ ਵੈਸੇ ਗੁਰੂ ਗ੍ਰੰਥ ਸਾਹਿਬ ਦੀਆਂ ਜਿਹੜੀਆਂ ਬੀੜਾਂ ਨੇ, ਸਰੂਪ ਹੈ, ਉਹ ਤਕਰੀਬਨ ਤਿੰਨ ਬੀੜਾਂ ਦੇ ਆਧਾਰਿਤ ਹੈ। ਇੱਕ ਹੈ ਕਰਤਾਰਪੁਰੀ ਬੀੜ, ਦੂਸਰੀ ਹੈ ਭਾਈ ਬੰਨੋ ਵਾਲੀ ਖਾਰੀ ਬੀੜ, ਤੇ ਤੀਸਰਾ ਜਿਹਨੂੰ ਗੁਰਗੱਦੀ ਦਿੱਤੀ ਗਈ, ਜਿਹਦਾ ਅੱਜ ਕੱਲ੍ਹ ਪ੍ਰਕਾਸ਼ ਹੈ ਹਰ ਗੁਰਦੁਆਰੇ ਵਿੱਚ, ਇਸ ਬੀੜ ਨੂੰ ਕਿਹਾ ਜਾਂਦਾ ਹੈ ਦਮਦਮੀ ਬੀੜ। ਉਹ ਇਸ ਕਰਕੇ ਕਿ ਕਰਤਾਰਪੁਰੀ ਬੀੜ ਇਸ ਕਰਕੇ ਅਸੀਂ ਕਹਿੰਦੇ ਹਾਂ ਕਿ ਉਹ ਬੀੜ ਕਿਹਾ ਜਾਂਦਾ ਹੈ ਕਿ ਕਰਤਾਰਪੁਰ ਧੀਰ ਮੱਲੀਆਂ ਦੇ ਕੋਲ ਹੈ। ਕੁਝ ਵਿਦਵਾਨਾਂ ਨੇ ਉਹਨਾਂ ਦੇ ਦਰਸ਼ਨ ਵੀ ਕੀਤੇ ਔਰ ਬਹੁਤ ਸਾਰੇ ਵਿਦਵਾਨਾਂ ਨੇ ਬੀੜਾਂ ਦੇ ਉੱਪਰ ਕੰਮ ਵੀ ਕੀਤਾ ਹੈ। ਉਹਨਾਂ ਵਿੱਚੋਂ ਭਾਈ ਜੋਧ ਸਿੰਘ ਦੀ ਇੱਕ ਕਿਤਾਬ ਹੈ ਬਹੁਤ ਪੁਰਾਣੀ, ਪ੍ਰਾਚੀਨ ਬੀੜਾਂ ਬਾਰੇ। ਡਾਕਟਰ ਜੀਬੀ ਸਿੰਘ ਦੀ ਹੈ ਕਰਤਾਰਪੁਰੀ ਬੀੜ ਬਾਰੇ। ਇਹਦਾ ਕਾਫੀ ਕੰਮ ਚੱਲਦਾ ਰਿਹਾ। ਕਈਆਂ ਨੇ ਸ਼ਰਧਾ ਅਧੀਨ, ਕਈਆਂ ਨੇ ਆਪਣੀ ਸਿਆਣਪ ਚੋਖੀ ਵਰਤੀ। ਪਰ ਪਹਿਲੀ ਮੈਂ ਅਰਜ਼ ਕੀਤੀ ਕਰਤਾਰਪੁਰੀ ਬੀੜ, ਤੇ ਦੂਸਰੀ ਨੂੰ ਕਿਹਾ ਜਾਂਦਾ ਸੀ ਭਾਈ ਬੰਨੋ ਵਾਲੀ ਬੀੜ। ਉਹਨੂੰ ਮੈਂ ਇੱਕ ਸ਼ਬਦ ਵਰਤਿਆ ਖਾਰੀ ਬੀੜ। ਉਸ ਨੂੰ ਖਾਰੀ ਬੀੜ ਤਾਂ ਕਿਹਾ ਗਿਆ ਕਿ ਉਸ ਦੇ ਵਿੱਚ ਕੁਝ ਸ਼ਬਦ ਜਿਹੜੇ ਨੇ ਉਹ ਭਾਈ ਬੰਨੋ ਹੋਰਾਂ ਨੇ ਆਪਣੇ ਕੋਲੋਂ ਮਿਲਾ ਦਿੱਤੇ, ਤੇ ਜਿਸ ਕਰਕੇ ਉਹਨੂੰ ਖਾਰੀ ਬੀੜ ਕਿਹਾ ਗਿਆ ਹੈ।
ਤੀਸਰੀ ਹੈ ਦਮਦਮੀ ਬੀੜ। ਮੈਂ ਤਾਂ ਸਿਰਫ ਇੱਕੋ ਗੱਲ ਦੇ ਉੱਤੇ ਧਾਰਨੀ ਕਾ, ਪੁਰਾਤਨ ਬੀੜਾਂ ਜੋ ਵੀ ਸੀ, ਜਿਸ ਬੀੜ ਨੂੰ ਗੁਰੂ ਨੇ ਮੱਥਾ ਟੇਕ ਕੇ ਗੁਰਗੱਦੀ ਦੇ ਦਿੱਤੀ, ਸਾਡੇ ਵਾਸਤੇ ਉਹ ਹੀ ਬੀੜ ਸੰਪੂਰਨ ਹੈ। ਪਰ ਬਾਕੀ ਅਸੀਂ ਅਦਬ ਕਰਨੇ ਹਰ ਸ਼ਬਦ ਦਾ। ਇਹਨੂੰ ਦਮਦਮੀ ਬੀੜ ਤਾਂ ਕਿਹਾ ਜਾਂਦਾ ਹੈ ਕਿ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਸ ਸਵਰੂਪ ਨੂੰ ਦਮਦਮਾ ਸਾਹਿਬ ਦੀ ਧਰਤੀ ਦੇ ਉੱਤੇ ਨੌਵੇਂ ਪਿਤਾ ਜੀ ਦੀ Gurbani ਚਾੜੀ, ਐਡਿਟ ਕੀਤਾ, ਭਾਈ ਮਨੀ ਸਿੰਘ ਨੇ ਲਿਖਿਆ ਤੇ ਇਸ ਨੂੰ ਦਮਦਮੀ ਬੀੜ ਕਿਹਾ ਜਾਂਦਾ ਹੈ। ਕੁਝ ਵਿਦਵਾਨਾਂ ਦਾ ਇਹ ਮਤ ਹੈ ਕਿ ਇਹ ਦਮਦਮੇ ਦੀ ਬਜਾਏ ਅਨੰਦਪੁਰ ਸਾਹਿਬ ਵਾਲੇ ਦਮਦਮੇ ਤੇ ਐਡਿਟ ਹੋਈ, ਇਹ ਸੰਪਾਦਨਾ ਹੋਈ। ਪਰ ਜੋ ਸਾਡੀ ਰਵਾਇਤ ਹੈ, ਜੋ ਅਸੀਂ ਸੰਪੂਰਨਤਾ ਦਿਵਸ ਮਨਾਉਂਦੇ ਹਾਂ, ਉਹ ਅਸੀਂ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਜੋ ਸਾਡਾ ਤਖਤ ਹੈ, ਅਸੀਂ ਉਸੇ ਦਾ ਜ਼ਿਕਰ ਕਰਾਂਗੇ। ਇਸ ਨੂੰ ਦਮਦਮੀ ਬੀੜ ਤਾਂ ਕਿਹਾ ਜਾਂਦਾ ਹੈ, ਇਹ ਦਮਦਮਾ ਸਤਿਗੁਰਾਂ ਨੇ ਲਿਖਾਈ ਹੈ, ਉਸੇ ਬੀੜ ਨੂੰ ਗੁਰਗੱਦੀ ਦਿੱਤੀ ਜਾਂਦੀ ਹੈ ਹਜ਼ੂਰ ਸਾਹਿਬ। ਉਹ ਬੀੜ ਕਿੱਥੇ ਹੈ? ਸਿੱਖ ਵਿਦਵਾਨ ਕਹਿੰਦੇ ਆ, ਜਦੋਂ ਵੱਡਾ ਘੱਲੂਘਾਰਾ ਹੋਇਆ ਹੈ ਕੁੱਪਰਖੇੜੇ ਦਾ, ਇਹ ਸੱਚ ਇਹ ਵੇ ਕਿ ਇਹ ਬੀੜ ਉਸ ਘੱਲੂਘਾਰੇ ਦੇ ਵਿੱਚ ਜਾਂਦੀ ਰਹੀ ਹੈ, ਉਹ ਉਸ ਤੋਂ ਬਾਅਦ ਨਹੀਂ ਮਿਲੀ। ਪਰ ਉਤਾਰੇ ਬਹੁਤ ਜ਼ਿਆਦਾ ਸਨ। ਮੈਂ ਆਪ ਨੂੰ ਤਾਂ ਇਹ ਬੇਨਤੀ ਕੀਤੀ ਵੀ ਇੱਕ ਓੰਕਾਰ ਸਤਿਗੁਰ ਪ੍ਰਸਾਦ ਆਇਆ, ਇਹ ਗੁਰੂ ਅਰਜਨ ਦੇਵ ਦੇ ਵੇਲੇ ਤੋਂ ਬਾਅਦ ਐਡਿਟ ਹੈ ਜੀ ਇਹ। ਫਿਰ ਧਿਆਨ ਨਾਲ ਸੁਣਿਓ, ਕਿਉਂਕਿ ਨੌਵੇਂ ਪਾਤਸ਼ਾਹ ਦੀ ਬਾਣੀ ਗੁਰੂ ਗੋਬਿੰਦ ਸਿੰਘ ਮਹਾਰਾਜ ਚਾੜ੍ਹ ਰਹੇ ਆ ਤੇ ਉਹਨਾਂ ਨੇ ਉਹੀ ਤਰਤੀਬ ਵਰਤੀ ਜੋ ਧੰਨ ਗੁਰੂ ਅਰਜਨ ਦੇਵ ਜੀ ਨੇ ਵਰਤੀ ਹੈ। ਮੈਂ ਆਪ ਜੀ ਦਾ ਧਿਆਨ ਥੋੜਾ ਜਿਹਾ ਤਾਂ ਲੈ ਕੇ ਗਿਆ ਕਿ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਚਾੜ੍ਹਦੇ ਆ ਤੇ ਉਹਨਾਂ ਨੇ ਮੰਗਲਾਂ ਵਾਲੀ ਜਿਹੜੀ ਇਹ ਤਰਤੀਬ ਹੈ ਜਾਂ ਰੀਤ ਹੈ, ਉਹ ਉਸੇ ਨੂੰ ਕਾਇਮ ਰੱਖਿਆ ਹੈ। ਇਸੇ ਕਰਕੇ ਹਜ਼ੂਰ ਨੇ ਲਿਖਿਆ ਇੱਕ ਓੰਕਾਰ ਸਤਿਗੁਰ ਪ੍ਰਸਾਦ। ਇਹ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਨੇ ਲਿਖਾਇਆ, ਭਾਈ ਮਨੀ ਸਿੰਘ ਜੀ ਹੋਣਾ ਨੇ ਲਿਖਿਆ ਹੈ। ਕਿਉਂਕਿ ਸਾਡੇ ਸੰਪਰਦਾਈ ਵਿਦਵਾਨਾਂ ਦਾ, ਗੁਰਮੁਖਾਂ ਦਾ ਮਤ ਹੈ ਕਿ ਸਤਿਗੁਰਾਂ ਨੇ ਆਪਣੇ ਕੰਠੋਂ ਬਾਣੀ ਉਚਾਰਨ ਕੀਤੀ ਹੈ ਤੇ ਇਸ ਵਿੱਚ ਸ਼ੱਕ ਨਹੀਂ ਕਰਨਾ ਚਾਹੀਦਾ। ਅਨੇਕਾਂ ਸਿੱਖ ਐਸੇ ਹੋਏ ਨੇ ਗੁਰਮੁਖੋ ਜਿਨ੍ਹਾਂ ਨੂੰ ਲਗ ਮਾਤਰ ਕੰਨਾ ਪੂਰਾ ਗੁਰੂ ਗ੍ਰੰਥ ਸਾਹਿਬ ਜ਼ਬਾਨੀ ਚੇਤੇ ਸੀ। ਭਾਈ ਕਾਹਨ ਸਿੰਘ ਜੀ ਦੇ ਪਿਤਾ, ਮੈਂ ਇੱਕ ਵਾਰ ਆਪ ਜੀ ਨੂੰ ਹਵਾਲਾ ਦਿੱਤਾ ਸੀ, ਬਾਬਾ ਨਰਾਇਣ ਸਿੰਘ ਜੀ, ਨਾਭੇ ਜਿਹੜਾ ਗੁਰਦੁਆਰਾ ਘੋੜਿਆਂ ਵਾਲਾ ਜਿਹਨੂੰ ਗੁਰਦੁਆਰਾ ਕਹਿੰਦੇ, ਇਹ ਉੱਥੋਂ ਦੇ ਮਹੰਤ ਸਨ। ਉਹਨਾਂ ਦੇ ਪੁਰਾਤਨ ਜੋ ਕਾਗਜ਼ਾਤ ਨੇ ਜਾਂ ਲਿਖਤਾਂ ਨੇ, ਉਹਦੇ ਮੁਤਾਬਕ ਬਾਬਾ ਨਰਾਇਣ ਸਿੰਘ ਜੀ ਨੂੰ ਗੁਰੂ ਗ੍ਰੰਥ ਸਾਹਿਬ ਸੰਪੂਰਨ ਜ਼ਬਾਨੀ ਕੰਠ ਸੀ। ਉਹਨਾਂ ਨੇ ਆਪਣੇ ਜੀਵਨ ਵਿੱਚ, ਆਪਣੀ ਜ਼ਿੰਦਗੀ ਵਿੱਚ ਹਜ਼ੂਰ ਦੀ ਕਿਰਪਾ ਨਾਲ ਇੱਕ ਚੌਂਕੜੇ ਤੇ ਅਖੰਡ ਪਾਠ ਵੀ ਕੀਤੇ ਨੇ। ਅੱਤ ਅਖੰਡ ਪਾਠ ਨੂੰ ਕਹਿੰਦੇ ਸਨ ਇੱਕ ਚੌਂਕੜੇ ਤੇ। ਮੇਰੀ ਸਿਰਫ ਇੱਕ ਬੇਨਤੀ ਹੈ ਕਿ ਜੇ ਸਤਿਗੁਰੂ ਮੁਖਾਰਬਿੰਦ ਤੋਂ ਉਚਾਰਨ ਕਰਦੇ ਆ ਸਾਰੀ ਬਾਣੀ, ਤੇ ਇਹਨੂੰ ਸ਼ੰਕੇ 'ਚ ਨਹੀਂ ਲੈ ਕੇ ਜਾਣਾ ਜੀ ਇੰਨੀ ਬਾਣੀ ਕਿਵੇਂ ਚੇਤੇ ਹੋ ਸਕਦੀ ਹੈ। ਪਰ ਉਹ ਸਮਰੱਥ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਵਿੱਚ ਜੋਤ ਵਰਤ ਰਹੀ ਹੈ। ਪਰ ਇਹ ਜੋ ਮੰਗਲ ਦਿੱਤਾ ਜੀ ਉਹਨਾਂ ਨੇ ਤਰਤੀਬ ਇਸ ਸ਼ਬਦ ਦੀ ਬਾਣੀ ਦੀ ਦਿੰਦਿਆਂ, ਇੱਕ ਓੰਕਾਰ ਪਾਰ ਬ੍ਰਹਮ ਪਰਮੇਸ਼ਵਰ ਇੱਕ ਹੈ, ਉਸ ਨੂੰ ਮਿਲਣ ਦਾ ਜਿਹੜਾ ਵਸੀਲਾ ਹੈ, ਅਸੀਂ ਰੋਜ਼ ਪੜ੍ਹਦੇ ਹਾਂ ਸਤਿਗੁਰ ਪ੍ਰਸਾਦ, ਸਤਿਗੁਰੂ ਦੀ ਕਿਰਪਾ, ਸਤਿਗੁਰੂ ਦੀ ਨਜ਼ਰ। ਅੱਜ ਵੀ ਸਵੇਰੇ ਜਦੋਂ ਆਪਾਂ ਕਥਾ ਕਰ ਰਹੇ ਸੀ ਜੀ, ਗੁਰੂ ਰਾਮਦਾਸ ਜੀ ਦਾ ਹੁਕਮ ਆਇਆ, ਹਰ ਜੀਓ ਕਿਰਪਾ ਕਰੇ ਤਾਂ ਨਾਮ ਧਿਆਈਐ ਜੀਓ। ਅੱਜ ਸ਼ੰਤ ਸੀ ਮਹਾਰਾਜ ਜੀ ਦਾ ਜੀ, ਅੰਗ ਸੀ ਪੂਰਾ। ਤੇ ਸਵੇਰੇ ਮੈਂ ਇੱਕ ਬੇਨਤੀ ਕੀਤੀ ਸੀ ਕਿ ਸਾਡੇ ਸਤਿਗੁਰਾਂ ਦੇ ਘਰ ਵਿੱਚ ਹਰ ਚੀਜ਼ ਜਿਹੜੀ ਉਹ ਕਿਰਪਾ ਉੱਤੇ ਟਿਕੀ ਹੋਈ ਹੈ, ਮਿਹਰ ਤੇ, ਤਰਸ ਤੇ, ਨਦਰ ਤੇ। ਤੇ ਸੁਬਾਹ ਮੈਂ ਅਰਜ਼ ਕੀਤੀ ਸੀ, ਇੱਥੋਂ ਤੱਕ ਜਦੋਂ ਕਿਸੇ ਸਿੱਖ ਦੇ ਅੰਦਰ ਕੀਰਤਨ ਕਥਾ ਬਾਣੀ ਦਾ ਪਾਠ ਸੁਣਦਿਆਂ ਵੈਰਾਗ ਹੁੰਦਾ ਹੈ, ਬਾਣੀ ਅੰਦਰ ਵਸਦੀ ਹੈ, ਉਹ ਉਦੋਂ ਸ਼ੁਕਰਾਨੇ ਦੀ ਅਰਦਾਸ ਕਰੇ, ਕਿਉਂਕਿ ਕਿਰਪਾ ਤੋਂ ਬਿਨਾਂ ਬਾਣੀ ਅੰਦਰ ਵਸ ਨਹੀਂ ਸਕਦੀ। ਪੜ੍ਹਦੇ ਸਾਰੇ ਆ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ ਬਾਣੀਆਂ ਸਿਰ ਬਾਣੀ। ਇਹ ਤੇ ਸਾਰਿਆਂ ਨੂੰ ਕਿ ਆਓ ਸਿੱਖੋ, ਸਾਰੇ ਸਤਿਗੁਰੂ ਦੇ ਪਿਆਰੇ ਸਿੱਖ ਆਓ ਸਾਰੇ ਗਾਈਏ। ਪਰ ਅੱਗੇ ਤੁਕ ਵਿੱਚ ਕਹਿ ਦਿੱਤਾ, ਗਾਉਂਦੇ ਸਾਰੇ ਨੇ, ਪਰ ਜਿਨ ਕੋ ਨਦਰ ਕਰਮ ਹੋਵੇ, ਜਿਨ੍ਹਾਂ ਉੱਤੇ ਉਹਨਾਂ ਦੀ ਨਦਰੇ ਕਰਮ ਹੋਵੇ, ਬਖਸ਼ਿਸ਼ ਹੋਵੇ, ਹਿਰਦੈ ਤਿਨਾ ਸਮਾਣੀ, ਹਿਰਦਿਆਂ ਉਹਨਾਂ ਵੀ ਸਮਾਏਗੀ ਜਿਹਦੇ ਉੱਪਰ ਉਹਨਾਂ ਦੀ ਕਿਰਪਾ ਹੋਵੇਗੀ, ਬਖਸ਼ਿਸ਼ ਹੋਵੇਗੀ। ਤੇ ਇਹ ਵੀ ਸਵੇਰੇ ਮੈਂ ਕਿਹਾ ਸੀ ਕਿ ਕਿਰਪਾ ਮੰਗੀਏ, ਕਿਉਂਕਿ ਜੇ ਅਸੀਂ ਹੱਕ ਮੰਗਾਂਗੇ ਫਿਰ ਨਹੀਂ ਅਸੀਂ ਕਿਸੇ ਪਾਸੇ ਲੱਗਣਾ। ਕਿ ਜੇ ਅਸੀਂ ਕਹਾਂਗੇ ਸਾਡੇ ਆ ਗੁਣ ਨੇ, ਸਾਡੇ ਅਸੀਂ ਆਹ ਗੁਣ ਦੇ ਧਾਰਨੀ ਆ, ਜੇ ਗੁਣ ਚੇਤੇ ਕਰਾਵਾਂਗੇ ਤੇ ਵਿਪਰੀਤ ਔਗਣ ਵੀ ਖਲੋਤੇ ਆ, ਕਿਉਂਕਿ ਔਗਣਾਂ ਦਾ ਪਤਾ ਜਾਂ ਸਾਨੂੰ ਹੈ ਜੋ ਅੰਦਰ ਫੁਰਨੇ ਨੇ, ਤੇ ਜਾਂ ਪਾਰ ਬ੍ਰਹਮ ਪਰਮੇਸ਼ਵਰ ਜਾਣਦਾ, ਦੂਜੇ ਨੂੰ ਨਹੀਂ ਪਤਾ। ਜੇ ਲੇਖਾ ਵਿੱਚ ਪਾਵਾਂਗੇ ਤੇ ਗੁਣਾਂ ਨਾਲ ਔਗਣ ਵੀ ਤਕੜੀ ਵਿੱਚ ਆਉਣਗੇ, ਜੇ ਕਿਰਪਾ ਵਾਲੇ ਪਾਸੇ ਤੁਰਾਂਗੇ ਨਾ ਗੁਣ ਆਉਣੇ ਨੇ ਤੇ ਨਾ ਔਗਣ ਆਉਣੇ ਨੇ। ਇਸੇ ਨੂੰ ਸਤਿਗੁਰੂ ਨੇ ਕਿਹਾ, ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗਣ ਨਾ ਵਿਚਾਰੋ ਕੋਈ। ਜਿਹੜੀ ਪ੍ਰਸਾਦ ਹੈ, ਕਿਰਪਾ ਹੈ, ਨਦਰ ਜਿਹਨੂੰ ਆਪਾਂ ਕਹਿੰਦੇ। ਸੁਬਾਹ ਮੈਂ ਕਿਹਾ ਸੀ ਕਿ ਇਹਨੂੰ ਪਾਉਣ ਵਾਸਤੇ ਕੋਈ ਅਕਲ, ਕੋਈ ਸਿਆਣਪ, ਕੋਈ ਉਦਮ ਕੰਮ ਕਰਦਾ ਨਹੀਂ, ਨਦਰ ਵੀ ਉਹਦੀ ਨਦਰ ਨਾਲ ਹੀ ਹੁੰਦੀ ਹੈ। ਤੇ ਚਲਾਕੀ ਨਾਲ, ਸਿਆਣਪ ਨਾਲ ਵਿੱਦਿਆ ਆ ਸਕਦੀ ਹੈ, ਬੋਲਣ ਦੀ ਕਲਾ ਆ ਸਕਦੀ ਹੈ। ਇਕਬਾਲ ਨੇ ਕਿਹਾ ਸੀ, ਖਿਰਦ ਕੇ ਪਾਸ ਖਬਰ ਕੇ ਸਿਵਾ ਕੁਛ ਔਰ ਨਹੀਂ।
ਉਹਦਾ ਇੱਕ ਸ਼ੇਰ ਹੈ, ਖਿਰਦ ਕੇ ਪਾਸ ਖਬਰ ਕੇ ਸਿਵਾ ਕੁਛ ਔਰ ਨਹੀਂ। ਖਿਰਦ ਦਾ ਅਰਥ ਹੁੰਦਾ ਹੈ ਜਾਣਕਾਰ, ਸਿਆਣਾ, ਚਲਾਕੀਆਂ ਵਰਤਣ ਵਾਲਾ, ਬੋਲਣ ਵਾਲਾ। ਉਹ ਕਹਿੰਦਾ ਵੀ ਬੁਲਾਰੇ ਦੇ ਕੋਲ ਨੌਲੇਜ ਹੈ, ਪਰ ਨਾਲ ਕਹਿੰਦਾ ਜਦੋਂ ਬੋਲਣ ਵਾਲਾ ਚਲਾਕੀ ਵਰਤਣ ਲੱਗ ਪਏ, ਫਿਰ ਉਹਦਾ ਗਿਆਨ ਉਹਦਾ ਪਾਰ ਉਤਾਰਾ ਨਹੀਂ ਕਰਦਾ। ਉਹਦਾ ਇਲਾਜ ਤਾਂ ਹੀ ਹੋ ਸਕਦਾ ਜੇ ਰੱਬ ਦੀ ਉਹਦੇ ਉੱਤੇ ਨਜ਼ਰ ਹੋਵੇ ਤਾਂ। ਖਿਰਦ ਕੇ ਪਾਸ ਖਬਰ ਕੇ ਸਿਵਾ ਕੁਛ ਔਰ ਨਹੀਂ। ਉਹ ਕਹਿੰਦਾ ਤੇਰਾ ਇਲਾਜ ਨਜ਼ਰ ਕੇ ਸਿਵਾ ਕੁਛ ਔਰ ਨਹੀਂ। ਤੇਰਾ ਤਾਂ ਇਲਾਜ ਹੋਵੇਗਾ ਜੇ ਨਜ਼ਰ ਕਰੇਗਾ ਤਾਂ, ਜੇ ਕਿਰਪਾ ਕਰੇਗਾ ਤਾਂ। ਇਸੇ ਕਰਕੇ ਗੁਰੂ ਨੇ ਕਿਹਾ ਨਜ਼ਰ ਕਰੇ ਤਾਂ ਸਿਮਰਿਆ ਜਾਏ, ਆਤਮਾ ਦਰਵੈ ਰਹਿ ਲਿਵ ਲਾਏ, ਆਤਮਾ ਪਰਾਤਮਾ ਏਕੋ ਕਰੈ, ਅੰਤਰ ਕੀ ਦੁਬਿਧਾ ਅੰਤਰ ਮਰੇ, ਪਰ ਸ਼ਰਤ ਹੈ ਨਦਰ। ਮੈਂ ਇਸ ਕਰਕੇ ਬੇਨਤੀ ਕਰ ਰਿਹਾ, ਸਤਿਗੁਰ ਪ੍ਰਸਾਦ ਵਿੱਚ ਸਭ ਕੁਝ ਆ ਜਾਂਦਾ ਹੈ। ਪਾਰ ਬ੍ਰਹਮ ਪਰਮੇਸ਼ਵਰ ਇੱਕ, ਉਹਨੂੰ ਪਾਉਣ ਦਾ ਵਸੀਲਾ ਸਤਿਗੁਰ ਪ੍ਰਸਾਦ। ਅੱਗੇ ਜੀ ਰਾਗ ਦੇਵ ਗੰਧਾਰੀ, ਇਹ ਰਾਗ ਦਾ ਨਾਮ ਹੈ। ਮਹੱਲਾ ਨੌਵਾਂ, ਨੌਵੇਂ ਸਤਿਗੁਰਾਂ ਦੇ ਬਚਨ ਨੇ। ਹੁਣ ਇਸ ਦੇ ਥੋੜੇ ਜਿਹੇ ਅਰਥ ਜੋ ਅਸੀਂ ਰੋਜ਼ ਪਹਿਲਾਂ ਕਰਨੇ ਆ ਰਹਾਉ ਦੀਆਂ ਤੁਕਾਂ ਦੇ। ਯਹ ਯਈਏ ਨਾਲ ਹੈ, ਇਹਦਾ ਲਫ਼ਜ਼ੀ ਅਰਥ ਹੈ ਇਹ, ਯਹ ਦਾ ਅਰਥ ਹੈ ਇਹ। ਮਨ ਅਸੀਂ ਬੜੀ ਵਾਰੀ ਵਾਚ ਚੁੱਕੇ ਹਾਂ। ਨੈਕ, ਨੈਕ ਦਾ ਲਫ਼ਜ਼ੀ ਅਰਥ ਹੈ ਰਤਾ ਭਰ ਵੀ, ਥੋੜਾ ਜਿੰਨਾ ਵੀ। ਨਾ ਕਹੋ ਕਰੈ, ਨਹੀਂ ਕਿਹਾ ਹੋਇਆ ਕਰਦਾ। ਇਹਦੇ ਲਫ਼ਜ਼ੀ ਅਰਥ ਮੈਂ ਕੀਤੇ ਨੇ, ਯਹ ਮਨ, ਇਹ ਮਨ। ਨੈਕ ਦਾ ਅਰਥ ਹੈ ਥੋੜਾ ਜਿਹਾ। ਵੈਸੇ ਜਿਹੜਾ ਨੈਕ ਲਫ਼ਜ਼ ਹੈ ਨਾ, ਨੇਕ ਤੇ ਨੈਕ ਲਫ਼ਜ਼ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਉਂਝ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਲਫ਼ਜ਼ ਵਰਤੇ। ਨੈਕ ਲਫ਼ਜ਼ ਬਣਦਾ ਹੈ ਨਾ ਪਲੱਸ ਇੱਕ, ਇਸ ਤਰ੍ਹਾਂ ਬਣਦਾ ਨੈਕ। ਨਾ ਜਮਾ ਇੱਕ, ਇਹਦਾ ਅਰਥ ਹੋ ਗਿਆ ਕਿ ਜਿਹੜਾ ਇੱਕ ਵਰਗਾ ਵੀ ਨਹੀਂ, ਜਿਹਦੇ ਕੋਲ ਇੱਕ ਤੋਂ ਵੀ ਘੱਟ ਹੈ, ਇਹ ਫਿਰ ਸ਼ਬਦ ਬਣ ਜਾਂਦਾ ਨੈਕ। ਨੈਕ ਦਾ ਅਰਥ ਹੈ ਥੋੜਾ ਜਿਹਾ, ਰਤੀ ਜਿੰਨਾ ਸਮਾਂ। ਇੱਕ ਥਾਂ ਤੇ ਭਗਤ ਨਾਮਦੇਵ ਜੀ ਨੇ ਸ਼ਬਦ ਵਰਤਿਆ, ਜਹਾਂ ਜਹਾਂ ਧਰੂ ਨਾਰਦ ਟੇਕੈ ਕਰਦਾ। ਇਹ ਕਿਉਂ ਬਾਗੀ ਹੋ ਗਿਆ? ਤੇ ਗੁਰੂ ਜੀ ਅੱਗੇ ਫਿਰ ਕਹਿੰਦੇ, ਸੀਖ ਸਿਖਾਏ ਰਹਿਓ ਆਪਣੀ ਸੀ। ਇਹ ਦੋ ਸ਼ਬਦ ਨੇ, ਸੀਖ ਸਿਖਾਏ, ਜਿਹੜੀ ਮੈਨੂੰ ਸਮਝ ਹੈ ਉਹ ਮੈਂ ਸਿੱਖਿਆ ਸੀਖ ਦੇ ਰਿਹਾ ਵਾਂ। ਇਹ ਸ਼ਬਦ ਹੈ ਆਪਣੀ ਸੀ, ਇਹਦਾ ਪੰਜਾਬੀ ਚ ਅਰਥ ਬਣੇਗਾ ਆਪਣੀ ਥੀਂ, ਬਾਣੀ ਨਹੀਂ ਬਦਲਣੀ। ਆਪਣੀ ਸੀ, ਆਪਣੀ ਥੀ, ਇਹਦਾ ਮਤਲਬ ਜੋ ਮੇਰੀ ਸਿੱਖਿਆ, ਜੋ ਮੈਨੂੰ ਸਮਝ ਗਏ, ਮੈਂ ਆਪਣੀ ਥੀ ਆਪਣੇ ਵੱਲੋਂ, ਇਹਦਾ ਹੋਰ ਸੌਖਾ, ਆਪਣੇ ਵੱਲੋਂ, ਆਪਣੀ ਸੀ ਦਾ ਅਰਥ ਹੈ ਆਪਣੇ ਵੱਲੋਂ, ਜਿਹੜੀ ਸਿੱਖਿਆ ਮੇਰੇ ਕੋਲ ਹੈ ਮੈਂ ਆਪਣੀ ਥੀ ਪੂਰਾ ਜ਼ੋਰ ਲਾ ਦਿੱਤਾ ਹੈ, ਪਰ ਕਰਾਂ ਕੀ, ਇਹ ਮੰਨਦੇ ਹੀ ਕੋਈ ਨਹੀਂ। ਇਹਦਾ ਕਾਰਨ ਦੁਰਮਤ ਤੇ ਨਾ ਟਰੈ। ਇਹ ਮਨ ਜਿਹੜਾ ਹੈ ਦੁਰਮਤ ਨੇ ਪਿੱਛੇ ਲਾ ਲਿਆ ਹੈ। ਫਿਰ ਬੇਨਤੀ, ਇਹ ਨਹੀਂ ਟਲਦਾ ਪਿਆ, ਇਹ ਸਿਖਾਨਾ ਬੜਾ, ਪਰ ਵਾਰ-ਵਾਰ ਦੁਰਮਤ ਦੇ ਵਿੱਚ, ਭੈੜੀ ਮੱਤ ਦੇ ਵਿੱਚ, ਭੈੜੀ ਅਕਲ ਦੇ ਵਿੱਚ ਪ੍ਰਵਿਰਤ ਹੋ ਰਿਹਾ ਹੈ। ਇਹਦੇ ਸਿੱਧੇ ਅਰਥ ਇਹ ਹੋ ਗਏ ਜੀ, ਮੈਂ ਆਪਣੇ ਵੱਲੋਂ ਸਿੱਖਿਆ ਦੇਣ ਦਾ ਪੂਰਾ ਯਤਨ ਕਰ ਰਿਹਾ, ਤੂੰ ਮੰਨ ਜਾ, ਉਹ ਮਨਾ ਇਹ ਕਿਹੜੇ ਪਾਸੇ ਤੁਰ ਪਿਆ, ਪਰ ਇਹ ਦੁਰਮਤ ਤੋਂ ਨਹੀਂ ਟਰਦਾ। ਤੇ ਕਮਾਲ ਦੀ ਗੱਲ, ਇਹ ਰਤੀ ਜਿੰਨਾ ਵੀ ਮੇਰੇ ਕਹੇ ਉੱਤੇ ਚੱਲਦਾ ਹੀ ਨਹੀਂ ਪਿਆ, ਇਹ ਅਮੋੜ ਹੋ ਗਿਆ, ਆਕੀ ਹੋ ਗਿਆ। ਹੁਣ ਇਸ ਗੱਲ ਨੂੰ ਥੋੜਾ ਜਿਹਾ ਵਾਚਣ ਲਈ ਮੈਂ ਆਪ ਨੂੰ ਰੋਜ਼ ਕਹਿਣਾ ਕਿ ਸਮੱਗਰ ਬਾਣੀ ਵਿੱਚ, ਸਮੱਗਰ ਦਾ ਅਰਥ ਹੁੰਦਾ ਸਾਰੀ, ਕਿਉਂਕਿ ਲਫ਼ਜ਼ ਕਈ ਵਾਰੀ ਮੈਂ ਵਰਤਣਾ ਸਮੱਗਰ, ਸਮੱਗਰ ਦਾ ਅਰਥ ਹੁੰਦਾ ਸਾਰੀ ਦੀ ਸਾਰੀ ਬਾਣੀ। ਇਸ ਵਿੱਚ ਸਤਿਗੁਰਾਂ ਨੇ, ਮੈਂ ਕੱਲ੍ਹ ਵੀ ਕਿਹਾ, ਤਕਰੀਬਨ ਜ਼ਿਆਦਾਤਰ ਇਹ ਰਚਨਾਵਾਂ ਜਿਹੜੀਆਂ ਨੇ ਉੱਤਮ ਪੁਰਖ ਵਿੱਚ ਨੇ, ਆਪਣੇ ਤੇ ਟੁਕਾ ਟੁਕਾ ਕੇ ਦੂਜੇ ਨੂੰ ਉਪਦੇਸ਼ ਦਿੱਤਾ ਗਿਆ, ਬੰਦਿਆ ਤੂੰ ਸਮਝ। ਥੋੜਾ ਜਿਹਾ ਇਸ ਨੁਕਤੇ ਨੂੰ ਅੱਜ ਮੇਰੇ ਨੂੰ ਸੁਣਿਓ ਜੋ ਮੈਂ ਆਪ ਨੂੰ ਅਰਜ਼ ਕਰਨਾ ਹੈ। ਦੁਰਮਤ ਤੇ ਮਨ ਦੋ ਹੀ ਚੀਜ਼ਾਂ ਆਈਆਂ ਇੱਥੇ। ਹੁਣ ਇਹ ਮਨ ਨਹੀਂ ਮੰਨਦਾ ਪਿਆ, ਸਿਖਾਨਾ ਪਿਆ ਆਪਣੇ ਵੱਲੋਂ, ਇਹ ਦੁਰਮਤ ਵੱਲੋਂ ਨਹੀਂ ਟਰਦਾ। ਇੱਥੇ ਇੱਕ ਤੀਜਾ ਸਵਾਲ ਉੱਠਦਾ, ਉਹ ਕੌਣ ਹੈ ਜਿਹੜਾ ਮਨ ਨੂੰ ਸਮਝਾਉਂਦਾ ਪਿਆ ਹੈ? ਮਨ ਤੇ ਮੰਨ ਨਹੀਂ ਰਿਹਾ, ਦੁਰਮਤ ਵਿੱਚ ਖਚਿਤ ਹੈ, ਉਹ ਕੌਣ ਹੈ ਜਿਹੜਾ ਇਹਨੂੰ ਸਮਝਾਉਂਦਾ ਪਿਆ? ਕੌਣ ਹੈ ਉਹ? ਅਸਲ 'ਚ ਇਹ ਸਤਿਗੁਰਾਂ ਨੇ ਬਖਸ਼ਿਸ਼ ਕੀਤੀ। ਨਿਕੰਮੇ ਤੋਂ ਨਿਕੰਮੇ ਅੰਦਰ ਵੀ ਕਦੀ ਨਾ ਕਦੀ ਆਤਮਾ ਦੀ ਆਵਾਜ਼ ਨਿਕਲਦੀ ਹੈ, ਤੂੰ ਗਲਤ ਰਸਤੇ ਤੇ ਚੱਲਣਾ ਪਿਆ, ਤੂੰ ਮਾੜੇ ਰਸਤੇ ਤੇ ਚੱਲ ਰਿਹਾ। ਉਹ ਜਿਹੜੇ ਸ਼ੁਭ ਗੁਣ ਸ਼ੁਭ ਕਰਮ ਕਿਤੇ ਕੀਤੇ, ਉਹ ਸਾਡੇ ਅੰਦਰੋਂ ਸੱਚ ਏਵੇ ਧੁਰ ਅੰਦਰ ਤੋਂ ਆਵਾਜ਼ ਨਿਕਲਦੀ, ਉਹ ਮਨਾ ਤੂੰ ਬੰਦਾ ਬਣ, ਤੂੰ ਸਮਝ। ਪਰ ਮਨ ਜਿੰਨਾ ਮਰਜ਼ੀ ਸਿਖਾਓ, ਆਪਣੇ ਆਪ ਤੋਂ ਪਿਛਾਂ ਹਟਦਾ ਹੀ ਨਹੀਂ। ਅੱਜ ਗੁਰੂ ਨੇ ਅੱਗੇ ਕੁੱਤੇ ਦੀ ਪੂੰਛ ਦੀ ਉਦਾਹਰਨ ਦਿੱਤੀ ਹੈ, ਉਹ ਟੇਢੀ ਦੀ ਟੇਢੀ ਜਿਵੇਂ ਰਹਿੰਦੀ। ਮਹਾਰਾਜ ਅੱਗੇ ਕਹਿਣਗੇ, ਕਹਿੰਦੇ ਨੇ ਬੜਾ ਯਤਨ ਕਰਨਾ ਵਾ। ਇਹਦਾ ਕਾਰਨ ਜਦੋਂ ਬੰਦੇ ਦੀ ਮੱਤ ਮੈਲੀ ਹੋ ਜਾਏ, ਇਹ ਥੋੜਾ ਜਿਹਾ ਬੇਨਤੀ ਨੂੰ ਸੁਣਿਓ। ਮੈਂ ਕੱਲ ਆਪ ਨਾਲ ਪੰਜ ਤੱਤ, ਪੰਜ ਗੁਣ ਤੇ ਪੰਜ ਗਿਆਨ ਇੰਦਰੀਆਂ ਦੀ ਗੱਲ ਕੀਤੀ।
ਤੇ ਮੈਂ ਪਿਛਲੀ ਵਾਰੀ ਤੋਂ ਪਿਛਲੀ ਵਾਰ 2 ਸਾਲ ਪਹਿਲਾਂ ਜਦੋਂ ਆਪਾਂ ਆਏ, ਮੈਂ ਉਦੋਂ ਵੀ ਕਿਹਾ ਕਿ ਇਸ ਸਾਡੇ ਤਨ ਦੇ ਵਿੱਚ ਬਹੁਤ ਕੁਝ ਪਿਆ ਹੋਇਆ। ਪੁੱਛੋ ਕੁਝ ਨਾ, ਜਦੋਂ Gurbani ਨੂੰ ਆਪਾਂ ਦੇਖਦੇ ਹਾਂ, ਇੱਥੇ ਦੇਵਤੇ ਵੀ ਨੇ, ਇੱਥੇ ਦੈਂਤ ਵੀ ਨੇ, ਇੱਥੇ ਪਾਪੀ ਵੀ ਨੇ, ਇੱਥੇ ਪੁੰਨੀ ਵੀ ਨੇ। ਜੇ ਇੱਥੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਸਰੀਰ ਵਿੱਚ ਏ, ਤੇ ਗੁਰੂ ਗ੍ਰੰਥ ਸਾਹਿਬ ਕਹਿੰਦਾ ਇੱਥੇ ਕਾਬਾ ਵੀ ਸਰੀਰ ਦੇ ਵਿੱਚ ਹੈ, ਇਹ ਮੰਦਰ ਵੀ ਸਰੀਰ ਵਿੱਚ, ਇੱਥੋਂ ਤੱਕ ਆ ਹਰਮੰਦਰ ਵੀ ਸਰੀਰ ਵਿੱਚ ਹੈ। ਹੈ ਤਾਂ ਸਰੀਰ ਇੱਕੋ ਹੀ ਨਾ। ਇੱਕ ਪਾਸੇ ਅਸੀਂ ਪਾਠ ਕਰਨੇ ਆ, ਇਸ ਦੇਹੀ ਅੰਦਰ ਪੰਚ ਚੋਰ ਵਸੈ, ਕਾਮ ਕ੍ਰੋਧ ਲੋਭ ਮੋਹ ਅਹੰਕਾਰਾ। ਇਹ ਪੰਜ ਵਸਦੇ ਪਏ ਨੇ, ਕਾਮ ਕ੍ਰੋਧ ਲੋਭ ਮੋਹ ਹੰਕਾਰ। ਤੇ ਉਹੀ ਗੁਰੂ ਆਪਣੀ ਬਾਣੀ 'ਚ ਕਹਿ ਰਹੇ ਨੇ, ਭਾਈ ਸਿੱਖੋ, ਕਾਇਓ ਦੇਵਾ ਕਾਇਓ ਦੇਵਲ ਕਾਇਓ ਜੰਗਮ ਜਾਤੀ। ਆ ਕਾਇਆ ਹੀ ਦੇਵਤਾ ਹੈ, ਕਾਇਆ ਹੀ ਦੇਵਲ ਦਰ ਤੇ ਦੇਵ ਆਲਿਆ, ਦੇਵਤਿਆਂ ਦਾ ਘਰ, ਪਰਮਾਤਮਾ ਦਾ ਘਰ ਹੈ ਇਹ ਕਾਇਆ। ਉਹੀ ਸਤਿਗੁਰੂ ਜਿਹੜੇ ਕਹਿ ਰਹੇ ਨੇ ਇਸ ਅੰਦਰ ਕਾਮ ਕ੍ਰੋਧ ਲੋਭ ਮੋਹ ਹੰਕਾਰ ਵਸਦੇ ਆ, ਤੇ ਉਹੀ ਸਤਿਗੁਰੂ ਕਹਿ ਰਹੇ ਨੌਨਿਧ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੈਂ ਇਸ ਕਾ ਵਿਸ਼ਰਾਮ। ਪਾਪ ਪੁੰਨ ਵੀ ਇਹਦੇ ਚ ਨੇ, ਹਰ ਚੀਜ਼ ਤਾਂ ਇਹਦੇ ਵਿੱਚੋਂ ਆਪਣੀ ਨਿਕਲਦੀ ਪਈ ਹੈ। ਪਰ ਫਿਰ ਵੀ ਜਿਹੜੀਆਂ ਇੱਕ ਆਪ ਪੜ੍ਹਦੇ ਹੋ ਸਰਮਖੰਡ, ਸਰਮਖੰਡ ਵਿੱਚ ਜੀਵਨ ਘੜਿਆ ਜਾਂਦਾ ਹੈ। ਉੱਥੇ ਸਤਿਗੁਰਾਂ ਨੇ ਇੱਕ ਬਚਨ ਕੀਤਾ ਹੈ, ਤਿੱਥੈ ਘੜੀਐ ਸੁਰਤ ਮਤ ਮਨ ਬੁੱਧ। ਇਹ ਚਾਰ ਸ਼ਬਦ ਅਸੀਂ ਰੋਜ਼ ਪੜ੍ਹਦੇ ਹਾਂ ਮਹਾਰਾਜ ਜੀ ਦੇ ਅੰਮ੍ਰਿਤ ਵੇਲੇ। ਹੁਣ ਸੁਰਤ, ਮਤ, ਮਨ ਤੇ ਬੁੱਧ, ਉਹਦੇ ਵਿੱਚ ਵਿਦਵਾਨ ਪੁਰਖਾਂ ਨੇ ਇਹਨੂੰ ਗੁਰਮਤਿ ਦਾ ਅੰਤঃਕਰਨ ਕਿਹਾ ਹੈ, ਜਿਹਨੂੰ ਵੇਦਾਂਤ ਵਾਲੇ ਕਹਿੰਦੇ ਆ ਮਨ, ਬੁੱਧ, ਚਿੱਤ ਤੇ ਹੰਕਾਰ। ਤੇ ਗੁਰੂ ਤੇਗ ਬਹਾਦਰ ਦੀ ਬਾਣੀ ਦੇ ਅਰਥ ਕਰਦਿਆਂ ਯਾਦ ਰੱਖਿਓ, ਸਾਰੇ ਦਾ ਸਾਰਾ ਜ਼ੋਰ ਜਿਹੜਾ ਮਤ ਤੇ ਮਨ ਉੱਤੇ ਦਿੱਤਾ ਹੋਇਆ ਹੈ।